ਦੋਸਤੋ, ਕਰੋ ਬਾਬੇ ਜੋਗੀ ਪੀਰ ਦੇ ਦਰਸ਼ਨ ਤੇ ਦੇਖੋ ਮੇਲੇ ਦੀਆਂ ਰੌਣਕਾਂ। ਅੱਗੇ ਤੁਹਾਨੂੰ ਦਿਖਾਉਣੇ ਆ ਮੇਲਾ ਸਾਰਾ, ਨਾਲੇ ਉਧਰ ਤੁਹਾਨੂੰ ਦਿਖਾਵਾਂਗੇ ਬਾਬੇ ਹਰੀਦਾਸ ਬਣੀ। ਆਇਆ ਤਲੇ, ਦੇਖੋ ਕਿੰਨੀਆਂ ਰੌਣਕਾਂ ਨੇ ਮੇਲੇ 'ਚ।
ਉਹਦਾ ਲਗਾਤਾਰ ਚਾਰ
ਛੇ ਮਹੀਨੇ ਬਾਅਦ ਭਰਦਾ। ਆ ਦੇਖੋ ਚੰਡੋਲਾਂ ਤੇ ਕਿੰਨਾ ਰਸ ਆ, ਦੇਖੋ। ਦੇਖੋ ਜੀ, ਆਓ ਕਰਾਂ ਦਿਖਾਈਏ ਮੇਲਾ ਤੇ ਆਈਏ ਜੂਸ। ਦੇਖੋ, ਆ ਜਹਾਜ਼ ਕਿੰਨੇ ਸੋਹਣੇ ਆ ਨਾ ਓਏ। ਮੋਟਰ ਲੱਗੀ ਆ, ਮੋਟਰ ਨਾਲ ਘੁੰਮਦਾ ਇਹ। ਉਹ ਵੱਡੀ ਚੰਡੋਲ ਜੀ ਖੜਾਤੀ। ਆ ਜਵਾਕ ਇਹ ਦੇਖੋ ਫੁੱਟਬਾਲ,
ਆਜੋ ਮੇਰਾ ਵੀਰ ਗਰਮੀ ਆ ਬਾਈ ਵਾਧੂ।
ਬਹੁਤ ਨਜ਼ਾਰੇ ਆ।
ਆਜੋ ਮੇਰਾ ਵੀਰ ਜੀ, ਆਜੋ ਭੈਣ ਜੀ, ਆਜੋ ਭਰਾ ਜੀ।
ਕਿਵੇਂ
ਬਾਈ ਜੀ ਦੂਸਰੇ ਬਰਤਨ ਪਰਲੇ ਪਾਸੇ, ਬਾਈ ਜੀ ਪਰਲੇ ਪਾਸੇ, ਉਹ ਸੇਵਾਦਾਰ ਬੈਠੇ ਨੇ ਪਰਲੇ ਪਾਸੇ ਟੈਂਕੀ ਦੇ ਮੂਹਰੇ।
ਪੀਣਾ ਜੂਸ? ਆਇਆ ਜੂਸ ਪੀ ਲਈਏ।
ਉਧਰ ਬਾਈ ਜੀ ਦੂਸਰੇ ਬਰਤਨ ਪਹੁੰਚਾ ਦਿਆ ਕਰੋ।
ਲੈ ਪੀਓ ਜਲ ਜੀਰਾ।
ਯਾਰ ਬਾਈ ਜੀ ਲੈ ਕੇ ਮੜਾ ਸਾਈਡ ਤੇ ਹੋ ਕੇ ਛਕ ਲਿਆ ਕਰੋ ਮੇਰਾ ਵੀਰ।
ਆ ਦੇਖੀ ਬਾਈ ਯਾਰ ਇੱਕ
ਦਸ ਰੁਪਏ ਮੇਰਾ ਵੀਰ ਹੋਰ ਸੇਵਾ ਦੇ ਵਿੱਚ ਹਿੱਸਾ ਪਾ ਕੇ ਗਿਆ। ਸੱਚੇ ਪਾਤਸ਼ਾਹ ਦੇ ਮਨ ਦੀਆਂ ਭਾਵਨਾਵਾਂ ਪੂਰੀਆਂ ਕਰੇ ਬਾਬਾ ਜੋਗੀ ਪੀਰ, ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਦੇ ਵਿੱਚ ਵਿਸ਼ਵਾਸ ਰੱਖੇ।
ਲਓ ਜੀ, ਆ ਵੱਡੀ ਚੰਡੋਲ ਖੜੀ ਆ, ਵੱਡੀ ਚੰਡੋਲ ਖੜਾਤੀ ਆ ਨਾ। ਹੈਂ, ਹੁਣ ਚਲਾਉਣਗੇ ਇਹਨੂੰ।
ਕਮਜ਼ੋਰ ਜਾਣੀ ਸਵਾ ਲੱਖ ਨਾਲ।
ਚੱਲ ਪਈ ਵੱਡੀ ਵੀ, ਟਰੱਕ ਦਾ ਇੰਜਨ ਧਰਿਆ ਹੋਇਆ, ਦੇਖ ਕਿਵੇਂ ਦੇਖਦਾ ਆ। ਜੱਟਾਂ ਦੇ ਟਰੈਕਟਰ ਵੀ ਏਸੀ ਬਣਾ ਲੇ ਲਾ ਕੇ, ਦੇਖੋ ਆਹ ਏਸੀ ਲਾਇਆ ਹੋਇਆ ਦੇਖਦਾ ਟਰੈਕਟਰ ਤੇ। ਲੈ ਲਓ ਨਜ਼ਾਰੇ, ਦੇਖੋ ਬਾਬੇ ਦੀਆਂ ਰੌਣਕਾਂ ਮੇਲੇ ਤੇ। ਇਹ ਆ ਝੂਟਦੇ ਆ ਚੰਡੋਲਾਂ। ਹਾਲੇ ਹੈਗੀ ਆ ਟਾਈਮ, ਇਹ ਤੋਂ ਬਾਅਦ ਲੋਕ ਹਾੜੀ ਚ ਪੈ ਜਾਣਗੇ। ਹੁਣ ਆਹ ਮੇਲਿਆਂ ਦੀ ਰੁੱਤ ਹੈ। ਤੇ ਉਹ ਚੜ ਜਾਂਦੇ ਆ। ਆਹ ਇੰਜਨ ਜਾਂ ਟਰੱਕ ਦਾ ਭਰਿਆ ਹੋਇਆ। ਦੇਖੋ ਹੁਣ ਚੱਲਦੇ ਆਪਾਂ ਉਧਰ ਬਾਬੇ ਹਰੀਦਾਸ ਬਣੀ। ਆ ਚੱਲੀਏ ਓਏ, ਉਧਰ ਦਿਖਾਉਣੇ ਸ਼ਰਾਬੀਆਂ ਦੇ ਝੱਟ। ਇੱਥੇ ਹੁੰਦੀਆਂ ਸੁੱਖਾਂ ਪੂਰੀਆਂ ਭਾਈ। ਬਾਬੇ ਹਰੀਦਾਸ ਦੇ ਦੇਖੋ ਰੰਗ ਤਮਾਸ਼ੇ ਸ਼ਰਾਬੀਆਂ ਦੇ। ਦੇਖ ਲੈ, ਕੈਂਪਰ ਭਰੀ ਫਿਰਦਾ ਦਾਰੂ ਦੇ। ਆਪਾਂ ਵੀ ਦਿਖਾਉਣੇ ਆ ਤੁਹਾਨੂੰ। ਲੈ ਭਾਰੀ ਰੌਣਕ ਹੈ ਇੱਥੇ, ਸਾਰੇ ਦਾਰੂ ਵਾਲੀ ਨੇ। ਪਹਿਲੇ ਤੋੜ ਦੀ ਲਿਆਉਂਦਾ ਵਾਲਾ ਜਿਹਦੀ ਕੋਈ ਸੁੱਖ ਪੂਰੀ ਹੁੰਦੀ ਆ। ਨਾਲੇ ਲੱਗਦੇ ਆ ਦੇਸੀ ਖਾੜੇ। ਖਾੜਿਆ ਜੋੜੀ ਵੀ ਦਿਖਾਉਣੇ ਆ ਤੁਹਾਨੂੰ। ਦੇਖੋ, ਇਹਦੇ ਬਥੇਰੇ ਡਿੱਗੇ ਪਏ ਹੁੰਦੇ ਆ। ਇਹ ਲੱਗਦੇ ਆ ਖਾੜੇ, ਬਗਾਣਾ ਜੋੜੀ। ਦੇਖ, ਕਾ ਪਿਆ ਰੱਖਿਆ। ਇਹ ਬਾਬੇ ਹਰੀਦਾਸ ਦੀ ਸਮਾਧ ਹੈ। ਦੇਖ ਬਗਾਣਾ ਜੋੜੀ ਦੇਖੋ। ਇੱਧਰ ਦਿਖਾਉਣੇ ਆ ਤੁਹਾਨੂੰ। ਓ ਬੱਲੇ, ਆ ਤੁਹਾਨੂੰ ਦਿਖਾਵਾਂ ਇੱਧਰ। ਉਹ ਸੇਵਕ ਦੇਖੀ ਉਹਨਾਂ ਦਾ, ਸੇਵਕ ਸੇਵਕ ਜੱਲੇ ਦਾ। ਆਹ ਦੇਖ, ਆਹ ਬੈਠਾ। ਦੇਖ, ਆਹ ਹਾਲ ਨੇ ਇੱਥੇ। ਪਹਿਲੇ ਤੋੜ ਦੀ ਲਿਆਉਂਦਾ ਆਲਾ ਦੇ। ਇੱਕ ਆਹ ਬੈਠਾ, ਇੱਕ ਆਹ ਪਿਆ। ਦੇਖੋ ਰੌਣਕਾਂ। ਚਲੋ ਠੀਕ ਆ ਬਾਈ, ਕਰੋ ਲਓ ਆਨੰਦ ਲਓ। ਦੇਖੋ ਬਾਬੇ ਹਰੀਦਾਸ ਦੀ ਸਮਾਧ ਦੇ ਕਰੋ ਦਰਸ਼ਨ। ਚਲੋ ਠੀਕ ਹੈ ਜੀ, ਦੇਖੋ ਹੁਣ ਤੁਹਾਨੂੰ ਕਹਾਂ ਜੇ ਲੋ ਟਾਈਮ ਲੱਗਿਆ ਆਪਾਂ ਨੂੰ ਸ਼ਰਾਬੀਆਂ ਦਾ। ਆ ਇਹਨਾਂ ਨੂੰ ਦੇਖੋ, ਦਿਖਾਈਏ ਬਾਬਾ ਅੰਦਰ ਜਾ ਕੇ ਤੁਹਾਨੂੰ। ਓਏ ਮੈਂ ਅੰਦਰ ਜਾਇਆ ਵਾਂ, ਮੇਰੇ ਜੋੜੇ ਪਏ ਨੇ। ਬਾਬੇ ਦੇ ਹਰੀਦਾਸ ਦੇ ਦਿਖਾਉਣਾ ਤੁਹਾਨੂੰ ਸਮਾਧ ਤੇ। ਬਾਬਾ ਸਾਰਿਆਂ ਦੇ ਸੁੱਖਾਂ ਪੂਰੀਆਂ ਕਰੇ ਭਾਈ, ਜਿਹੜਾ ਸਰਦਾ ਨਾ ਆਉਂਦੇ ਆ। ਬਾਬਾ ਹਰੀਦਾਸ ਇੱਥੇ ਚੱਲਦੀ ਆ ਜੋਤ ਸ਼ਰਾਬ ਦੀ। ਇਹ ਚੱਲਦੀ ਆ ਜੋਤਾਂ।
ਪਹਿਲੇ ਤੋੜ ਦੀ। ਦੇਖੋ ਆ ਪੀਣ ਵਾਲੇ ਗਲਾਸ ਚੱਕੀ ਖੜੇ ਆ ਸਾਰੇ, ਇੱਥੇ ਵਰਤਾਉਂਦੇ ਆ। ਆ ਢੋਲ ਚ ਸ਼ਰਾਬ ਪਾਈ ਇੱਥੇ, ਸ਼ਰਾਬ ਆ, ਢੋਲ ਭਰਿਆ ਹੋਇਆ। ਦੇਖੀ ਪਤੰਦਰਾ ਕਿਤੇ ਉਹਨਾਂ ਦੂਜੇ ਲੋਟ ਕਰਦੀ ਮੁੱਦਾ ਇਹਨੂੰ। ਜਮਾ ਤਾਹਾਂ ਤੋਂ ਲਾ ਕੇ ਮੋੜਦਾ, ਜਮਾ ਤਾਹਾਂ ਤੋਂ। ਉਹ ਲੱਗੇਗਾ ਜਮਾ ਤਾਹਾਂ, ਇਹਦਾ ਮੂੰਹ ਤਾਂ ਨਿਕਲ ਜਾਂਦਾ ਬੰਦੇ ਦੇ ਵਿੱਚ ਤਾਂ ਜਦ ਦੂਜਾ ਬੈਠਾ ਹੁੰਦਾ। ਦੇਖ ਇਧਰੋਂ ਆ ਜਾਂਦੀਆਂ ਵਕਤਾਂ ਆਹ ਬਾਈ ਬੜੀ ਕਰਦਾ, ਉਹ ਲੱਗਦਾ ਜਮਾ ਤਾਹਾਂ। ਦੇਖੋ ਦੇਖੋ ਮੈਂ ਖਾੜੇ ਲੱਗੇ ਨੇ, ਪੂਰਾ ਭਾਰੀ ਰਸ ਹੈ ਮੇਲੇ ਦੇ ਵਿੱਚ। ਆਪਣਾ ਹੀ ਮਨ ਜਾ ਕਰਿਆ ਮੈਂ ਨਾਲੇ ਯਾਰ ਯਾਰਾਂ ਦੋਸਤਾਂ ਨੂੰ ਦਿਖਾਈਏ ਵੀਡੀਓ ਬਣਾ ਕੇ, ਨਾਲੇ ਆਪਾਂ ਦਰਸ਼ਨ ਕਰਕੇ ਆਈਏ। ਚਲੋ ਆਪਾਂ ਮੇਲਾ ਦੇਖ ਲਿਆ, ਹੁਣ ਚੱਲਦੇ ਹਾਂ ਘਰ ਨੂੰ। ਚਲੋ ਠੀਕ ਹੈ ਬਾਈ, ਦੇਖੋ ਕਰੋ ਇੰਜੋਏ। ਚਲੋ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ, ਆ ਜਾਓ ਜਿਹੜੇ ਕਿ ਰਹਿੰਦਾ ਤਾਂ ਕੋਈ ਕੱਲ ਨੂੰ ਦਰਸ਼ਨ ਕਰਦੇ।